Hello friends, welcome to another vlog. Hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਮੈਂ ਬਣਾਉਣ ਲੱਗੀ ਹਾਂ ਡਾਲ ਡਾਲ ਹਾਊਸ। ਆ ਦੇਖੋ, ਮੈਂ ਰੈਡੀ ਕਰ ਲਿਆ, ਮੈਂ ਤੁਹਾਨੂੰ ਦਿਖਾਨੀ ਆ। ਸਿਰਫ ਆਪਾਂ ਨੂੰ ਟੂ ਪੇਜ ਚਾਹੀਦੇ ਆ, ਠੀਕ ਹੈ? ਏ ਫੋਰ ਸਾਈਜ਼ ਵਾਲੇ ਟੂ ਪੇਜ ਲੈ ਲੈਨੇ ਆ। ਉਹ ਫਰੈਂਡਸ, ਮੈਂ ਡਾਲ ਡਰਾ ਕਰ ਲਈ ਆ। ਹੁਣ ਮੈਂ ਇਹਨੂੰ ਬਲੈਕ ਪੈਨ ਨਾਲ ਆਊਟਲਾਈਨ ਕਰਦੀ ਪਈ ਆ ਤੇ ਫਿਰ ਆਪਾਂ ਬਾਅਦ ਚੋਂ ਇਹਨੂੰ ਵੀ ਆਊਟਲਾਈਨ ਕਰਾਂਗੇ ਬਲੈਕ ਪੈਨ ਦੇ ਨਾਲ। ਹਜੇ ਹੋਰ ਸਮਾਨ ਰਹਿੰਦਾ ਉਹ ਬਣਾਉਣ ਨੂੰ। ਹਜੇ ਆਪਾਂ ਨੂੰ ਨਾ ਡਾਲ ਦੇ ਸ਼ੈਂਪੂ ਵੀ ਬਣਾਉਣੇ ਆ, ਉਹਦੇ ਕੱਪੜੇ ਬਣਾਉਣੇ, ਉਹਦੇ ਸ਼ੂਜ਼ ਬਣਾਉਣੇ ਆ, ਹਨਾ, ਤੇ ਉਹਦੇ ਮੇਕਅਪ ਦਾ ਸਮਾਨ ਵੀ ਬਣਾਉਣਾ ਵਾ, ਉਹਦਾ ਬਲੈਂਕਟ ਵੀ ਬਣਾਉਣਾ ਵਾ। ਇੰਨਾ ਕੁਛ ਬਣਾਉਣਾ, ਮੈਂ ਤੁਹਾਨੂੰ ਦਿਖਾਨੀ ਹੁਣੇ ਬਣਾ ਕੇ। ਮੰਮਾ, ਗੰਨਾ ਕੱਟ ਕੇ ਦੋ।
ਹਾਂਜੀ। ਗੰਨਾ ਕਿੱਦਾਂ ਮੈਂ ਕੱਟ ਕੇ ਦਵਾਂ? ਮੇਰੇ ਕਿਹੜਾ ਦੰਦ ਕੰਮ ਕਰਦੇ।
ਨਹੀਂ, ਕੱਟ ਨਾਲ।
ਕੱਦ ਨਾਲ ਰੁੱਬੂ ਕੱਟ ਕੇ ਦਊਗੀ। ਚੱਲ ਰਬੂ, ਕੱਟ ਕੇ ਦੇ ਗੰਨਾ ਭੈਣ ਨੂੰ।
ਹਨਾ, ਤੁਹਾਨੂੰ ਪਤਾ ਕਿੱਦਾਂ ਕੱਟੀਦਾ? ਪਹਿਲਾਂ ਇੱਕ ਚਾਕੂ ਲਈਦਾ, ਬਾਅਦ ਚੋਂ ਇੱਕ ਵੇਲਣਾ ਲਈਦਾ। ਚਾਕੂ ਦੇ ਉੱਤੇ ਨਾ ਵੇਲਣਾ ਏਦਾਂ ਇੱਥੇ ਚਲਾ ਦੋ, ਬਾਅਦ ਚੋਂ ਨਾ ਉਹ ਨਾ ਟੁੱਟ ਜਾਊਗੀ।
ਏਦਾਂ ਨਹੀਂ ਖਾਈਦਾ ਹੁੰਦਾ ਗੰਨਾ, ਦੰਦਾਂ ਨਾਲ ਛਿੱਲ ਕੇ ਖਾਈਦੇ ਆ ਗੰਨੇ। ਦੰਦ ਕੰਮ ਕਰਦੇ ਹਜੇ ਤੁਹਾਡੇ, ਸਾਡੇ ਨਹੀਂ ਕਰਦੇ ਤੁਹਾਡੇ।
ਆਹ ਦੇਖੋ ਫਰੈਂਡਸ, ਏਡਾ ਵੱਡਾ ਗੰਨਾ।
ਮਾਰ ਰੁੱਬੂ ਦੇ ਸਿਰ ਚ ਗੰਨਾ। ਪਤਾ ਕਿੱਦਾਂ ਖਾਂਦੇ ਸੀਗੇ? ਇੱਥੋਂ ਛਿੱਲ ਨੂੰ ਦੰਦਾਂ ਨਾਲ, ਆਪਦੇ ਦੰਦਾਂ ਨਾਲ ਛਿੱਲੜਾ ਲਾ ਕੇ ਤੇ ਐਂ ਹੀ ਖਾਈਦਾ ਵਾ ਗੰਨਾ।
ਸਾਰਾ ਥੋੜਾ ਮੈਂ ਖਾਊਂਗੀ ਵਿਚਾਰ। ਸਾਰਾ।
ਹੋਰ ਇਹਨੂੰ ਕੱਟ ਕੇ ਥੋੜਾ ਪਹਿਲਾਂ ਪੋਰੀਆਂ ਬਣਾ ਕੇ ਨਹੀਂ ਖਾਈਦੀਆਂ ਇਹਦੀਆਂ। ਇਹਨੂੰ ਐਂ ਹੀ ਖਾਂਦੇ ਸੀ। ਫੜ ਇਹਨੂੰ, ਇਹਨੂੰ ਏਦੀ ਦੰਦਾਂ ਨਾਲ ਇੱਥੋਂ ਛਿੱਲ, ਦੰਦਾਂ ਨਾਲ ਛਿੱਲੜ ਲਾ ਇਹਦੀ, ਦੰਦ ਨਾ ਤੋੜ ਲਈ। ਹੁਣ ਆਪਣੇ ਕੋਲ ਕੱਟ ਨਹੀਂ ਨਾ ਹੁੰਦੇ ਐ।
ਕਾਂਡਰ ਨੂੰ ਕੱਟ ਦੋ।
ਪਹਿਲਾਂ ਐਂ ਹੀ ਖਾਂਦੇ ਹੁੰਦੇ ਸੀ ਪੁੱਤ ਗੰਨਾ।
ਦੀਦੀ, ਕੱਟ ਦੋ।
ਚੱਲ ਰਬੂ, ਕੱਟ ਦੇ ਇਹਨੂੰ
ਐ ਕੱਟ।
ਹੌਲੀ। ਇਹ ਕੀ ਤੁਹਾਡਾ ਤਰੀਕਾ ਗੰਨਾ ਕੱਟਣ ਦਾ ਵੀ?
ਇੱਕ ਮਿੰਟ, ਟੇਢੀ ਹੋ ਗਈ ਤਾਂ।
ਲੈ, ਦੇਖ ਲਓ ਇਹਨਾਂ ਦੇ ਗੰਨੇ ਖਾਣ ਦੇ ਢੰਗ।
ਮੰਨਾ ਫਸ ਗਿਆ।
ਅੱਜ ਕੱਲ ਦੇ ਨਿਆਣੇ ਗੰਨੇ ਐ ਖਾਂਦੇ ਆ ਏਦਾਂ ਕੱਟ ਕੇ।
ਤੁਹਾਨੂੰ ਪਤਾ
ਚੱਕ ਹੁਣ ਇਹਨੂੰ। ਅੱਛਾ, ਤੂੰ ਇਹਦੀ ਗੰਨੇਰੀ ਜੀ ਬਣਾ ਕੇ ਖਾਣੀ ਆ।
ਮੇਰਾ
ਹੁਣ ਇਹਨੂੰ ਛਿੱਲ ਦੰਦਾਂ ਨਾਲ, ਇਹ ਕਿਹੜਾ ਔਖਾ ਤੈਨੂੰ ਖਾਣਾ।
ਮੈਂ ਛੱਲਦੀ ਆ, ਮੈਂ ਛੱਲ ਲੈਂਦੀ, ਈਜੀ ਹੁੰਦਾ।
ਹਾਂ, ਏਦਾਂ ਹੀ ਇਹਨੂੰ ਵੱਡਾ ਸਾਬਤਾ ਗੰਨਾ ਹੀ ਫੜ ਕੇ ਖਾ ਲਈਦਾ ਸੀ ਅਸੀਂ ਐਂ ਹੀ। ਠੀਕ ਹੈ।
ਮੰਮਾ, ਟੁੱਟਦਾ ਹੀ ਨਹੀਂ ਪਿਆ।
ਇਹਨੂੰ ਵੀ ਹੁਣ ਕਾ ਉਹਨੇ ਹੀ ਲਾ ਲਾ ਕਰਦਨ ਵਾਲੀ ਛਿੱਲੜਾਂ ਨੂੰ। ਦੰਦ ਨਾ ਤੋੜ ਲਈ।
ਹਾਏ,
ਆਉਣਾ ਵੀ ਦੁਬਾਰਾ ਹੁਣ।
ਆ ਦੇਖੋ, ਆ ਦੇਖੋ, ਆ
ਇੱਕ ਵਾਰੀ ਆ ਗਏ ਆ।
ਆ ਲੋ, ਲੱਥ ਗਿਆ, ਲੱਥ ਗਿਆ।
ਜਿਹੜੇ ਆ ਹੈਗੇ ਆ ਨਾ, ਆ ਦੇਖੋ, ਪਤਾ ਕਿੰਨਾ ਕਿੱਦਾਂ ਤੋੜਦੇ ਆ।
ਹੂੰ।
ਪਹਿਲਾਂ ਆ ਦੇਖੋ, ਆ ਜਿਹੜੀ ਆ ਹੁੰਦੇ ਆ ਨਾ, ਇਹਨੂੰ ਨਾ ਇਹਨੂੰ ਨਾ।
ਜਿਹੜਾ ਦੰਦ ਹਿੱਲਦਾ ਉਹਨਾਂ ਕਰ ਲਾ, ਟੁੱਟ ਜੂਗਾ ਉਹ ਨਾਲੇ।
ਹਾਂ।
ਉਹਦਾ ਹੁੰਦਾ ਹੀ ਨਹੀਂ ਪਿਆ।
ਛਿੱਲ ਲਿਆ?
ਛਿਲਿਆ ਨਾ।
ਛਿੱਲ ਲਿਆ।
ਆ ਦੇਖੋ।
ਚਲੋ ਖਾਓ ਫਿਰ ਗੰਨੇ ਤੇ ਫਿਰ ਬੈਠੋ ਪੜਨ। ਕਰਤੇ ਤੁਹਾਨੂੰ ਸੌਖੇ ਕੰਮ। ਆ ਲੈ ਲੱਡ ਤੂੰ ਵੀ। ਛਿੱਲ ਤੇ ਗੰਨੇ ਖਾਓ, ਮੌਜਾਂ ਕਰੋ। ਬੱਚਿਆਂ ਨੂੰ ਸੌਖਾ ਕੰਮ ਕਰਤਾ, ਇਹਨਾਂ ਨੂੰ ਕਰਦ ਨਾਲ ਛਿੱਲ ਕੇ ਦੇਤੀਆਂ ਤੇ ਹੁਣ ਇਹ ਆਰਾਮ ਨਾਲ ਖਾ ਲੈਣਗੇ ਬਹਿ ਕੇ, ਹਨਾ? ਲੋ।
ਦੇਖੋ, ਮੈਂ ਡੋਲ ਚ ਹਨਾ ਟੌਪ ਤੇ ਸਕਰਟ ਪਿੰਕ ਕਲਰ ਦੀ ਕਰਤੀ ਆ ਤੇ ਇਹਦੇ ਵਾਲ ਵੀ ਬਰਾਊਨ ਕਲਰ ਦੇ ਕਰਤੇ ਆ। ਤੇ ਹੁਣ ਆਪਾਂ ਇਹ 'ਚ ਕਰਦੇ ਆ skin colour. Skin colour sketch ਦਾ ਤਾਂ ਨਹੀਂ ਹੁੰਦਾ, ਤਾਂ ਮੈਂ ਮੇਰੇ ਕੋਲ ਇੱਕ ਕਰਿਆਨ ਕਲਰ ਹੈਗਾ ਵਾ, ਆਪਾਂ ਉਹਦੇ ਨਾਲ ਕਲਰ ਕਰਦੇ ਹਾਂ। ਮੈਂ ਤੁਹਾਨੂੰ ਦਿਖਾਨੀ ਆ। ਫਰੈਂਡਸ, ਆ ਦੇਖੋ, ਮੈਂ ਕਲਰ ਕਰ ਚੁੱਕੀ ਹਾਂ ਤੇ ਹੁਣ ਆਪਾਂ ਇਹਦੇ ਉੱਤੇ ਲਾ ਦਿੰਦੇ ਆ ਟੇਪ। ਚਲੋ ਆਪਾਂ ਇਹਦੇ ਉੱਤੇ ਟੇਪ ਲਾਉਂਦੇ ਹਾਂ। ਮੈਂ ਤੇ ਟੇਪ ਲਾ ਲਈ ਆ ਤੇ ਹੁਣ ਆਪਾਂ ਇਹਦੀ ਕਰ ਦਿੰਦੇ ਆ ਕਟਿੰਗ। ਦੇਖੋ ਫਰੈਂਡਸ, ਮੈਂ ਡਰਾ ਕਰ ਲਿਆ ਤੇ ਹੁਣ ਮੈਂ ਕੱਟ ਵੀ ਕਰ ਲਿਆ। ਤੇ ਹੁਣ ਹੁਣ ਜਿਹੜਾ ਮੈਂ ਆ ਬਣਾਇਆ ਸੀਗਾ, ਇੱਕ ਮਿੰਟ, ਹੁਣ ਜਿਹੜਾ ਮੈਂ ਆ ਬਣਾਇਆ ਸੀਗਾ ਨਾ, ਹੁਣ ਇਹਦੀ ਮੈਨੂੰ ਆਊਟਲਾਈਨ ਕਰਾਂਗੀ ਪਹਿਲਾਂ, ਸਭ ਤੋਂ ਪਹਿਲਾਂ, ਫਿਰ ਇਹ 'ਚ ਕਲਰ ਭਰੂੰਗੀ। ਹੁਣ ਮੈਂ ਬਾਅਦ 'ਚੋਂ ਕਰਦੀ ਹਾਂ ਕਿਉਂਕਿ ਕੱਲ੍ਹ ਮੇਰਾ ਪੇਪਰ ਆ। ਹੁਣ ਮੈਂ ਪੜ੍ਹਨ ਲੱਗੀ ਹਾਂ। ਹੁਣ ਆਪਾਂ ਸਾਰਾ ਸਮਾਨ ਸਮੇਟ ਕੇ ਰੱਖ ਦਿੰਦੀ ਹਾਂ ਕਿਉਂਕਿ ਮੈਂ ਹੁਣ ਪੜ੍ਹਨਾ ਵਾ ਫਰੈਂਡਸ। ਤਾਂ ਹੁਣ ਪਹਿਲਾਂ ਆਪਾਂ ਪੜ੍ਹਦੇ ਹਾਂ, ਫਿਰ ਮੈਂ ਕਰਦੀ ਹਾਂ। ਮੈਂ ਲੱਗੀ ਹਾਂ ਪੜ੍ਹਨ, ਕੱਲ੍ਹ ਹੈਗਾ ਮੇਰਾ ਮੈਥ ਦਾ ਪੇਪਰ, ਹਨਾ ਮੰਮਾ?
ਹੂੰ।
ਤੇ ਹੁਣ ਮੈਂ ਪੜ੍ਹਨ ਲੱਗੀ ਹਾਂ।
ਪੜ੍ਹ ਲਓ, ਪੜ੍ਹ ਲਓ।
ਓਕੇ
ਕੀ ਆਪਾਂ ਪੀਣ ਲੱਗੇ ਆ ਚਾਹ।
ਤੇ ਫਰੈਂਡਸ, ਹੁਣ ਮੈਂ ਪੜ੍ਹ ਲਿਆ ਤੇ ਹੁਣ ਆਪਾਂ ਕਰਦੇ ਹਾਂ ਡਰਾ। ਫਰੈਂਡਸ, ਹੁਣ ਮੈਂ ਪੜ੍ਹ ਲਿਆ ਤੇ ਹੁਣ ਆਪਾਂ ਕਰਨ ਲੱਗੇ ਫਿਰ ਤੋਂ ਇਹਦੀ ਆਊਟਲਾਈਨ। ਚਲੋ ਆਪਾਂ ਹੁਣ ਆਊਟਲਾਈਨ ਫਿਰ ਤੋਂ ਸਟਾਰਟ ਕਰਦੇ ਹਾਂ। ਮੈਂ ਤੁਹਾਨੂੰ ਕਰਕੇ ਦਿਖਾਨੀ ਹਾਂ। ਫਰੈਂਡਸ, ਆਹ ਦੇਖੋ, ਮੈਂ ਡੋਰ ਦੀ ਆਊਟਲਾਈਨ ਕਰ ਲਈ, ਆ ਵੀ ਆਊਟਲਾਈਨ ਕਰ ਲਈ, ਦੇਖੋ ਆ ਵੀ ਆਊਟਲਾਈਨ ਕਰ ਲਈ ਤੇ ਆ ਗਾਰਡਨ ਵੀ ਆਊਟਲਾਈਨ ਕਰ ਲਿਆ। ਆਪਾਂ ਆਹ ਵਾਲੇ ਪੇਜ ਤੇ ਬਣਾਉਂਦੇ ਆ ਆਈ ਮਾਰਕਸ ਡਾਲ ਦਾ, ਡਾਲ ਦਾ ਆਈ ਮਾਰਕਸ ਬਣਾਉਂਦੇ ਆ। ਹੁਣ ਮੈਂ ਆਈ ਮਾਰਕਸ ਬਣਾ ਲਿਆ। ਹੁਣ ਆਪਾਂ ਇਹ 'ਚ ਕਲਰ ਕਰ ਦਿੰਦੇ ਆ, ਫਿਰ ਇਹਨੂੰ ਕੱਟ ਕਰ ਦਿੰਦੇ ਆ। ਆਈ ਮਾਸਕ ਆਪਾਂ ਹੁਣ ਲਾ ਕੇ ਦੇਖਦੇ ਹਾਂ ਉਹਦੇ, ਫਿਰ ਮੈਂ ਇਹ 'ਚ ਕਲਰ ਕਰ ਦੂੰਗੀ, ਨਹੀਂ ਤਾਂ ਹੁਣ ਆਪਾਂ ਇੱਥੇ ਲਾ ਕੇ ਦੇ, ਇੱਕ ਮਿੰਟ, ਆਪਾਂ ਇਹਦੇ ਲਾ ਕੇ ਦੇਖਦੇ ਹਾਂ।
ਆ ਦੇਖੋ ਫਰੈਂਡਸ, ਇਹਦੇ ਦਾ ਸਹੀ ਨਹੀਂ ਹੈ, ਛੋਟਾ ਬਣ ਗਿਆ ਸ਼ਾਇਦ, ਹਨਾ? ਸ਼ਾਇਦ ਛੋਟਾ ਬਣ ਗਿਆ, ਆਪਾਂ ਵੱਡਾ ਬਣਾ ਦਿੰਦੇ, ਕੋਈ ਨਾ। ਫਰੈਂਡਸ, ਮੈਂ ਦੁਬਾਰਾ ਤੋਂ ਆਈ ਮਾਸਕ ਬਣਾ ਲਿਆ, ਉਹ ਵਾਲਾ ਛੋਟਾ ਬਣ ਗਿਆ ਸੀ। ਹੁਣ ਆਪਾਂ ਇਹਨੂੰ ਕੱਟ ਕਰ ਦਿੰਦੇ ਆ। ਆ ਦੇਖੋ ਫਰੈਂਡਸ, ਮੈਂ ਆਈ ਮਾਸਕ ਕੱਟ ਕਰ ਲਿਆ। ਹੁਣ ਆਪਾਂ ਇਹ 'ਚ ਕਲਰ ਕਰਦੇ ਆ। ਚਲੋ ਆਪਾਂ ਇਹ 'ਚ ਕਲਰ ਕਰਦੇ ਆ। ਦੇਖੋ ਫਰੈਂਡਸ, ਮੇਰੇ ਕੋਲ ਆਹ ਵਾਲੇ ਬਰਸ਼ ਪੇਂਟ ਹੈਗੇ ਆ ਤੇ ਆਪਾਂ ਹੁਣ ਇਹ 'ਚੋਂ ਆਪਾਂ ਕਿਹੜਾ ਕਲਰ ਕਰੀਏ? ਮਾਸਕ 'ਚ ਕਲਰ ਹੋ ਚੁੱਕਾ ਫਰੈਂਡਸ। ਆ ਦੇਖੋ, ਆਈ ਮਾਸਕ ਮੈਂ ਔਰੇਂਜ ਕਲਰ ਕਰਤਾ ਵਾ ਤੇ ਹੁਣ ਆਪਾਂ ਨੂੰ ਆਈ ਮਾਸਕ ਦੇ ਪਿੱਛੇ ਆਪਾਂ ਲਾ ਦਿੰਦੇ ਆ ਡਬਲ ਸਾਈਡਡ ਟੇਪ। ਆ ਮੇਰੇ ਕੋਲ ਡਬਲ ਸਾਈਡਡ ਟੇਪ ਹੈਗੀ ਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਕੱਟ ਕਰ ਲੈਂਦੇ ਆ। ਡਬਲ ਸਾਈਡ ਦੀ ਟੇਪ ਲਾਤੀ ਆ। ਇਹ ਆਪਾਂ ਬਾਅਦ ਚੋਂ ਉਤਾਰਾਂਗੇ ਜਦੋਂ ਆਪਾਂ ਇਹਦੀ ਅੱਖਾਂ ਤੇ ਲਾਵਾਂਗੇ। ਹੁਣ ਆਪਾਂ ਬਣਾਉਂਦੇ ਆ ਡਾਲ ਦੇ ਸ਼ੂਜ਼। ਸ਼ੂਜ਼ ਡਰਾ ਕਰ ਲਿਆ, ਹੁਣ ਆਪਾਂ ਇਹ 'ਚ ਕਰਦੇ ਆ ਕਲਰ। ਮੈਂ ਕਲਰ ਕਰਤਾ ਇਹਦੇ ਵਿੱਚ ਤੇ ਹੁਣ ਆਪਾਂ ਇਹਨੂੰ ਕਰਦੇ ਆ ਕੱਟ। ਚਲੋ ਹੁਣ ਮੈਂ ਤੁਹਾਨੂੰ ਕੱਟ ਕਰਦੀ, ਕੱਟ ਕਰਕੇ ਦਿਖਾਉਂਦੀ ਆ। ਤੇ ਆਪਾਂ ਕੱਟ ਵੀ ਕਰਤਾ। ਦੇਖੋ ਫਰੈਂਡਸ, ਮੈਂ ਕੱਟ ਕਰਤਾ ਯੇ। ਚਲੋ ਆਪਾਂ ਇਹਦੇ ਪਾ ਕੇ ਦੇਖਦੇ ਹਾਂ, ਕੀ ਪਤਾ ਫਿੱਟ ਆ ਜੇ। ਮੈਨੂੰ ਲੱਗਦਾ ਫਿੱਟ ਆ ਹੀ ਜਾਊਗੇ ਹੁਣ ਤਾਂ। ਦੇਖੋ ਫਰੈਂਡਸ, ਇਹਦੇ ਸ਼ੂਜ਼ ਦੇ ਪੇਅਰ ਬਣ ਗਿਆ, blue blue shoes, black shoes, red shoes and pink shoes. ਤੇ ਆ ਸ਼ੂਜ਼ ਬਣ ਗਿਆ ਉਹਦੇ। ਤੇ ਹੁਣ ਆ ਸ਼ੂਜ਼ ਦੇ ਪਿੱਛੇ ਆਪਾਂ ਨੂੰ ਲਾਣੀ ਆ ਡਬਲ ਸਾਈਡਡ ਟੇਪ। ਹੁਣ ਸਾਰੇ ਪੇਅਰਸ ਦੇ ਪਿੱਛੇ ਲੱਗ ਚੁੱਕੀ ਹੈ ਡਬਲ ਸਾਈਡਡ ਟੇਪ। ਦੇਖੋ ਫਰੈਂਡਸ, ਮੈਂ ਡਰਾ ਕਰ ਲਿਆ ਵਾ ਤੇ ਹੁਣ ਆਪਾਂ ਇਹਨੂੰ ਕਰਦੇ ਆ ਆਊਟਲਾਈਨ ਤੇ ਫਿਰ ਇਹ 'ਚ ਕਲਰ ਕਰਾਂਗੇ।
ਤਵਾ ਟੁੱਟਾ।
ਖੜਕਾ ਤਾਂ ਆਇਓ ਜਿਵੇਂ ਕੜਾਈ ਟਿੱਕੀ ਹੁੰਦੀ ਹੈ।
ਮੰਮੀ ਹੋਰ ਪੈ ਗਏ, ਸਾਗ ਡੁੱਲ ਗਏ।
ਸਾਗ ਹੀ ਡੁੱਲ ਗਿਆ।
ਹੁਣ ਅਸੀਂ ਲੱਗੇ ਆ ਡਿਨਰ ਕਰਨ।
ਅੱਜ ਵੈਰਾਈਟੀ ਵਾਵਾ।
ਛੱਡੀ ਜਾਂਦੇ ਆ।
ਲਓ ਜੀ।
ਹੂੰ।
ਦੇਖੋ ਫਰੈਂਡਸ, ਮੈਂ ਕਰ ਲਿਆ ਡਰਾ ਤੇ ਆ ਦੇਖੋ, ਮੈਂ ਇੱਧਰ ਡਰਾ ਕਰ ਲਿਆ। ਸਭ ਤੋਂ ਪਹਿਲਾਂ ਕਲਰ ਵੀ ਕਰ ਚੁੱਕੀ ਆ ਮੈਂ। ਆ ਦੇਖੋ, ਆ ਮੇਕਅਪ ਦਾ ਸਮਾਨ ਮਿਲਿਆ ਮੈਂ ਛੋਟੇ ਛੋਟੇ ਤੇ ਇਹ 'ਚ ਮੈਂ ਕਲਰ ਕਰਤਾ। ਇਹਦਾ ਆਈ ਮਾਸਕ ਆ, ਇੱਥੇ ਲਾ ਸਕਦੇ ਆ। ਉਹਦਾ ਬੈੱਡ 'ਚ ਮੈਂ ਕਲਰ ਕਰਤਾ ਵਾ ਤੇ ਆ ਡਾਲ ਆ, ਡਾਲ ਤੇ ਡਾਲ ਦੇ ਉੱਤੇ ਆਪਾਂ ਦੇ ਦਾ ਬਲੈਂਕਟ।
ਤੇ ਆਹ ਉਹਦੀ ਅਲਮੀਰਾ, ਤੇ ਜਦੋਂ ਆਪਾਂ ਇਹਨੂੰ ਓਪਨ ਕਰਾਂਗੇ ਉਦੋਂ ਇਹ ਆਊਗਾ ਇਸ ਸਮਾਨ। ਫਰੈਂਡ, ਮੈਂ ਪਿੰਕ ਵਾਲੇ ਬਣਾਏ ਤਾਂ ਸੀਗੇ ਸ਼ੂਜ਼, ਉਹ ਗੁੰਮ ਗਏ ਤੇ ਮੈਂ ਬਣਾਈ ਜਾਂਦੀ ਸੀ, ਮੈਂ ਇੱਥੇ ਲਾਈ ਜਾ ਰਹੀ ਸੀ ਤੇ ਉਹ ਗੁੰਮ ਗਏ। ਤੇ ਉਹ ਬੜੇ ਛੋਟੇ, ਮਤਲਬ ਛੋਟੇ ਸੀਗੇ ਤਾਂ ਦਿਖੇ ਨਹੀਂ। ਉਹਦੇ ਥੱਲੇ ਖਲਾਰਾ ਵੀ ਬਹੁਤ ਪਿਆ, ਉਹਦਾ ਪੇਪਰ ਛੋਟੇ ਛੋਟੇ ਸੀਗੇ ਤਾਂ ਲੱਭੇ ਨਹੀਂ। ਤੇ ਆਹ ਫਰੋਕਸ ਬਣਾਈਆਂ ਫਰੈਂਡਸ ਮੈਂ, ਆਹ ਟੌਪ, ਸਕਰਟ ਟੌਪ ਬਣਾਇਆ, ਸ਼ੂਜ਼ ਹੈਗੇ ਆ। ਤੇ ਫਰੈਂਡਸ, ਆਹ ਫੈਨ ਹੈਗਾ, ਫੈਨ ਥੋੜ੍ਹਾ ਜਿਹਾ ਅਜੀਬ ਜਿਹਾ ਬਣ ਗਿਆ। ਆਹ ਸ਼ਾਵਰ ਹੈਗਾ, ਆਹ ਸਨ ਇਹ ਸ਼ੈਂਪੂ ਹੈਗਾ ਏ, ਬੋਡੀ ਲੋਸ਼ਨ ਹੈਗਾ ਏ, ਦੋ ਸਾਬੁਨ ਹੈਗੇ ਆ। ਤੇ ਆਹ ਬਾਥ ਟੱਬ ਹੈਗਾ ਏ, ਸਿੰਕ ਹੈਗਾ ਵਾ ਤੇ ਆਹ ਹੈਗਾ ਗਾਰਡਨ। ਤੇ ਫਰੈਂਡਸ, ਬਸ ਇਸ ਤੋਂ ਅੱਗੇ ਕੁਛ ਨਹੀਂ ਆ, ਇਸ ਤੋਂ ਅੱਗੇ ਐਂਡ।
ਕੀ ਬਣਾਇਆ? ਇਹ ਕੀ ਹੈ?
ਕੀ ਬਣਾਇਆ?
ਦੇਖੋ,
ਸਰਪ੍ਰਾਈਜ਼ ਬਣਾਇਆ ਨੇ, ਮੈਂ ਤਾਂ ਆਪ ਨਹੀਂ ਵੇਖਿਆ।
ਹਾਂ, ਗੇਟ
ਅੱਛਾ, ਦਾ ਗੇਟ, ਠੀਕ ਆ। ਆ ਹੈਗੀ ਹੈ ਡੋਲ,
ਠੀਕ ਆ। ਅਸ ਅਸ
ਠੀਕ ਆ। ਆ ਡੋਲ ਦੀ ਬਲੈਂਕਟ,
ਤੇ ਆ ਉਹਦਾ ਆਈ
ਓਕੇ।
ਆਈ ਮਾਸਕ,
ਮਾਸਕ।
ਅੱਛਾ, ਉਹ ਹੈਗਾ ਇਹਦਾ ਮਿਰਰ।
ਠੀਕ ਆ।
ਹਾਂ, ਇਹ ਮੇਕਅਪ ਵੀ ਆ।
ਮੇਕਅਪ ਆ ਗਿਆ, ਆ ਬੈਂਚ ਹੋ ਗਿਆ।
ਆ ਇੱਥੇ ਬੈਂਚ ਤੇ ਆਈ ਮਾਸਕ ਰੱਖਦੇ ਆ।
ਹਾਂ,
ਚਲੋ ਅੱਗੇ ਕਰੋ।
ਠੀਕ ਆ। ਚਲੋ ਜੀ, ਆ
ਤੇ ਆ ਹੈਗੇ ਉਹਦੇ ਡੋਲ ਦੇ ਕੱਪੜੇ।
ਵਾਓ, ਅਲਮਾਰੀ ਬਣਾਈ ਆ ਰਬੂ ਨੇ।
ਕੱਪੜੇ,
ਤੇ ਹੁਣ ਆਪਾਂ ਮੇਰਾ ਚੇਂਜ ਵੀ, ਇੱਕ ਮਿੰਟ, ਇੱਥੇ ਨਾ ਆਹ ਵਾਲੀ ਲਾਉਂਦੇ ਆਪਾਂ।
ਠੀਕ ਆ।
ਅੱਛਾ, ਇਹਦੀ ਡਰੈਸ ਚੇਂਜ ਵੀ ਕਰ ਸਕਦੇ।
ਅੱਛਾ, ਉਹ ਪੱਟ ਕੇ ਲੱਗ ਸਕਦੀ ਆ।
ਆ ਇਹਦੀ ਡਰੈਸ ਆਪਾਂ ਇੱਥੇ ਇੱਦਾਂ ਆਪਾਂ ਚੇਂਜ ਕਰ
ਅੱਛਾ, ਡਰੈਸ ਵੀ ਉਹਦੇ ਸਾਈਜ਼ ਦੀਆਂ ਬਣਾਈਆਂ ਵੀ ਕੱਲ ਉਹਦੀ ਡਰੈਸ ਚੇਂਜ ਕਰਨੀ ਹੈ, ਡਰੈਸ ਚੇਂਜ ਕਰ ਦੋ।
ਤਾਂ ਹੀ ਮਿਹਨਤ ਕਰੀ ਜਾਂਦੀ ਸੀ।
ਸ਼ੂਜ਼ ਜਿਹੜੇ ਪਾਉਣੇ ਆ, ਸ਼ੂਜ਼ ਉਹ ਪਾ ਦੋ।
ਵਾਓ, ਰਬੂ ਦਿਮਾਗ ਇਹਨਾਂ ਕਿੱਥੋਂ ਲਾ ਲਿਆ? ਐ ਕਰਮ ਹੂੰ।
ਆਹ ਚੀਜ਼ ਸੋਹਣੀ ਬਣ ਗਈ। ਆਹ ਡੋਲ ਦੇ ਹੋ ਗਏ, ਠੀਕ ਆ। ਇਸ ਤੋਂ ਬਾਅਦ
ਇਸ ਤੋਂ ਬਾਅਦ ਫਿਰ ਆ ਇੱਥੇ, ਹਾਂ,
ਉਹ ਵਾ, ਬਾਥਰੂਮ ਉਹਦਾ ਸਾਰਾ।
ਇਹ ਵਾਸ਼ਰੂਮ।
ਇੱਥੇ ਇਹ ਨਹਾ ਸਕਦੀ ਆ ਤੇ ਹੱਥ ਧੋ ਸਕਦੀ ਆ। ਇਹ ਸ਼ਾਵਰ ਆ ਤੇ ਆ ਪੱਖਾ ਵਾ, ਪੱਖਾ ਗਲਤ ਜਿਹਾ ਬਣ ਗਿਆ।
ਫੈਨ,
ਚੱਲ, ਆ ਰਹੀਆਂ ਸਾਬਣ,
ਇਹ ਆ ਸ਼ੈਂਪੂ ਨਾ, ਸ਼ੈਂਪੂ
ਸ਼ੈਂਪੂ,
ਸ਼ੈਂਪੂ,
ਇਹ ਸ਼ੈਂਪੂ, ਇਹ ਬੋਡੀ ਲੋਸ਼ਨ ਆ ਤੇ ਇਹ ਸਾਬੁਨ ਆ।
ਠੀਕ ਠੀਕ ਆ।
ਸੋਪ, Very good.
ਫਿਰ ਇਹ ਆ ਗਈ ਇੱਥੋਂ ਉੱਠ ਕੇ
ਤੇ ਗਾਰਡਨ।
ਗਾਰਡਨ ਚ
ਗਾਰਡਨ 'ਚ, ਫਿਰ ਇੱਥੇ ਬਹਿ ਗਈ ਗਾਰਡਨ 'ਚ।
ਹਾਂ, ਇੱਥੇ ਵੀ ਬਹਿ ਸਕਦੇ।
ਠੀਕ ਆ।
ਇੱਥੇ ਕਿੱਥੋਂ ਬਹਿ ਜੂਗੀ? ਟੇਬਲ ਆ, ਆ
ਸ- ਸੋਹਣੀ ਬਣਾਈ ਇਹ ਚੀਜ਼ ਹੈ ਨਾ ਯਾਰ,
ਘੈਂਟ ਬਣੀ ਰੱਬੂ।
ਟੇਬਲ ਇਹ
ਹਨਾ?
ਹਾਂ, ਬਹੁਤ ਸੋਹਣੀ ਬਣਾਈ ਰਬੂ।
ਹਨਾ, ਬਹੁਤ ਘੈਂਟ ਬਣਾਇਆ। Well done, well done.
ਉਹ ਜੀ
ਅਜੇ ਕਸਰ ਰਹਿ ਗਈ ਸੀ ਥੋੜੀ ਜਿਹੀ।
ਖੀਰ ਖਾਣ ਲੱਗੇ ਆ, ਖਾ ਕੇ ਵੇਖੋ ਕਿਵੇਂ ਦੀ ਬਣੀ ਆ।
ਇਹ ਉਹ ਹੁੰਦੀ ਹੈ ਜਿਹੜੀ ਪੋਹ ਪਕਾਈ ਮਾਂ ਖਾਦੀ।
ਮਾਗ ਖਾਈ।
ਸਵਾਦ ਆ।
ਬੋਝ ਬਣਾਈ ਸੀ ਅਸੀਂ ਮਾਗਜ ਖਾਣ ਲੱਗੇ ਹਾਂ।
ਤੇ
ਮੈਂ ਤਾਂ
ਹੂੰ
ਅਬੂ ਨੇ ਤਾਂ ਖਾ ਲਈ।
ਮੈਂ ਤਾਂ ਮੈਂ ਦੋ ਵਾਰੀ ਖਾ ਲਈ।
ਅਬੂ ਨੇ ਤਾਂ ਦੋ ਵਾਰੀ ਖਾ ਲਈ ਹੈ।
ਹੂੰ ਤੇ ਆਹ ਸਾਡੀ ਰੂ ਅਬੂ ਦੀ ਰੀਲ ਬਹੁਤ ਚੱਲ ਗਈ ਆ ਵਾਲੀ।
ਹੂੰ।
ਆ ਵੇਖੋ, ਧਿਆਨ ਨਾਲ ਵਿਖਾਉਣਾ ਤੁਹਾਨੂੰ। ਤਿੰਨ ਪੁਆਇੰਟ ਦੋ ਮਿਲੀਅਨ ਹੋ ਗਈ।
ਤਿੰਨ ਪੁਆਇੰਟ ਦੋ ਮਿਲੀਅਨ।
ਇੰਸਟਾ, ਇਹ ਸਾਡਾ ਇੰਸਟਾ ਪੇਜ ਹੈ ਯਾਰ, ਤੁਸੀਂ ਚੈੱਕ ਕਰ ਲਓ, ਸਾਨੂੰ ਫੋਲੋ ਕਰ ਲਓ ਇਹ ਤੇ JassReet Vlogs।
JassReet vlog, ਇੱਥੇ ਸਾਡੀਆਂ ਸ਼ਾਰਟ ਆਉਂਦੀਆਂ।
ਸ਼ਾਰਟ ਵੀਡੀਓ ਹੁੰਦੀਆਂ ਇਹ 'ਚ, ਪਰ ਇਹ 'ਚ ਸਾਡੇ ਸਾਰੇ ਤਕਰੀਬਨ ਤਿੰਨ ਤਿੰਨ ਮਿਲੀਅਨ ਆ ਵੀਡੀਓ।
ਇਹ ਚ
ਵਾਧੂ ਚੱਲ ਗਈਆਂ।
ਹੂੰ ਆਹ ਵਾਲੀ ਵੀਡੀਓ ਇੱਕ ਇਹ ਬਹੁਤ
ਇਹਦੇ ਵਿੱਚ
ਇਹ
ਚੱਲੀ ਹੈ, ਇਹ 'ਚ ਬਹੁਤ ਕਮੈਂਟ ਆਈ ਜਾਂਦੇ ਆ।
ਰਬੂ ਨੇ ਵਧੀਆ ਬਣਾ ਲਈ ਸੀ।
ਹੂੰ ਤੇ ਚਲੋ ਜੀ, ਇਹੀ ਸੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਵਲੌਗ। ਮਿਲਦੇ ਤੁਹਾਨੂੰ ਅਗਲੇ ਵਲੌਗ 'ਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।
ਬਾਏ ਬਾਏ।